ਸਲੋਕ ਮਹੱਲਾ ਤੀਜਾ। ਗੁਰ ਬਿਨ ਗਿਆਨ ਨ ਹੋਵਈ ਨਾ ਸੁਖ ਵਸੈ ਮਨ ਆਏ। ਨਾਨਕ ਨਾਮ ਵਿਹੂਣੇ ਮਨਮੁਖੀ ਜਾਸਨ ਜਨਮ ਗਵਾਏ। ਗੁਰ ਬਿਨ ਗਿਆਨ ਨ ਹੋਵਈ ਨਾ ਸੁਖ ਵਸੈ ਮਨ ਆਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਵਾਰ ਦੀ ਵੀਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ ਛੇ ਸੌ ਪੰਜਾਹ ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਗੁਰ ਬਿਨ ਗਿਆਨ ਨਾ ਹੋਵਈ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਤੋਂ ਬਗੈਰ ਭਾਈ ਬ੍ਰਹਮ ਗਿਆਨ ਦੀ ਪ੍ਰਾਪਤੀ ਹੁੰਦੀ ਨਹੀਂ। ਨਾ ਸੁਖ ਵਸੈ ਮਨ ਆਏ, ਅਤੇ ਨਾ ਮਹਾਰਾਜ ਕਹਿੰਦੇ ਸੁਖ ਹੀ ਆ ਕੇ ਮਨ ਦੇ ਵਿੱਚ ਵਸਦਾ ਹੈ। ਕਹਿੰਦੇ ਨਾਨਕ ਨਾਮ ਵਿਹੂਣੇ ਮਨਮੁਖੀ ਜਾਸਨ ਜਨਮ ਗਵਾਏ। ਨਾਨਕ ਨਾਮ ਵਿਹੂਣੇ ਮਨਮੁਖੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਭਾਈ ਨਾਮ ਤੋਂ ਵਿਹੂਣੇ ਮਨਮੁਖ ਹਨ, ਨਾਮ ਤੋਂ ਵਿਰਵੇ ਵਾਂਝੇ ਭੁੱਲੜ ਹਨ, ਕਹਿੰਦੇ ਜਾਸਨ ਜਨਮ ਗਵਾਏ, ਉਹ ਆਪਣਾ ਕੀਮਤੀ ਅਮੋਲਕ ਮਨੁੱਖਾ ਜਨਮ ਗਵਾ ਕੇ ਜਾਂਦੇ ਨੇ ਧਰਤੀ ਧਰਮਸਾਲ ਤੋਂ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ 'ਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਸਿੱਧ ਸਾਧਿਕ ਨਾਵੈ ਨੋ ਸਭ ਖੋਜਦੇ ਥੱਕ ਰਹੇ ਲਿਵ ਲਾਏ। ਬਿਨ ਸਤਿਗੁਰ ਕਿਨੈ ਨਾ ਪਾਇਓ ਗੁਰਮੁਖੇ ਮਿਲੈ ਮਿਲਾਏ। ਸਿੱਧ ਸਾਧਿਕ ਨਾਵੈ ਨੂੰ ਸਭ ਖੋਜਦੇ, ਜਿੰਨੇ ਵੀ ਮਹਾਰਾਜ ਕਹਿੰਦੇ ਸਿੱਧ ਪੁਰਸ਼ ਨੇ, ਜਿਨ੍ਹਾਂ ਨੇ ਮੰਤਰਾਂ ਦੇ ਜ਼ੋਰ ਦੇ ਨਾਲ ਸਿੱਧੀਆਂ ਅਥਵਾ ਕਰਾਮਾਤੀ ਸ਼ਕਤੀਆਂ ਹਾਸਲ ਕੀਤੀਆਂ ਹਨ, ਜਾਂ ਫਿਰ ਸਾਧਕ ਅਰਥਾਤ ਜਿਹੜੇ ਅਜੇ ਸਾਧਨਾ ਕਰਦੇ ਹਨ, ਇਹ ਸਾਰੇ ਸਿੱਧ ਸਾਧਕ ਨਾਮ ਨੂੰ ਲੋਚਦੇ ਫਿਰਦੇ ਹਨ, ਖੋਜਦੇ ਫਿਰਦੇ ਹਨ। ਕਹਿੰਦੇ ਥੱਕ ਰਹੇ ਲਿਵ ਲਾਏ, ਤੇ ਨਾਮ ਦੀ ਪ੍ਰਾਪਤੀ ਜਾਂ ਭਾਲ ਦੇ ਵਿੱਚ ਮਹਾਰਾਜ ਕਹਿੰਦੇ ਲਿਵ ਲਾ ਕੇ ਹਠ ਸਮਾਧੀਆਂ ਲਾ ਲਾ ਕੇ ਥੱਕ ਗਏ। ਕਹਿੰਦੇ ਬਿਨ ਸਤਿਗੁਰ ਕਿਨੈ ਨਾ ਪਾਇਓ ਗੁਰਮੁਖੇ ਮਿਲੈ ਮਿਲਾਏ।
ਪਰੰਤੂ ਮਹਾਰਾਜ ਕਹਿੰਦੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਬਗੈਰ ਕਿਸੇ ਨੇ ਵੀ ਸਿੱਧੀ ਜਾਂ ਕਾਮਯਾਬੀ ਪਾਈ ਨਹੀਂ, ਸਫਲਤਾ ਪਾਈ ਨਹੀਂ। ਗੁਰਮੁਖੇ ਮਿਲੈ ਮਿਲਾਏ, ਤੇ ਗੁਰਮੁਖ ਹੋਇਆਂ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ ਮਹਾਰਾਜ ਕਹਿੰਦੇ ਗੁਰਮੁਖ ਗੁਰੂ ਪਿਆਰੇ ਮਿਲਣਾ ਕਰਦੇ ਹਨ। ਪਾਤਸ਼ਾਹ ਦੇ ਮਿਲਾਏ ਹੋਏ, ਗੁਰੂ ਮਹਾਰਾਜ ਜੀਆਂ ਦੇ ਮਿਲਾਏ ਹੋਏ ਮਿਲਦੇ ਹਨ ਗੁਰਮੁਖ ਗੁਰੂ ਪਿਆਰੇ। ਕਹਿੰਦੇ ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਮਾਤ। ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ। ਹਰੀ ਪਰਮੇਸ਼ਰ ਜੀ ਦੇ ਨਾਮ ਤੋਂ ਬਗੈਰ ਮਹਾਰਾਜ ਕਹਿੰਦੇ ਪਹਿਨਣਾ ਤੇ ਖਾਣਾ ਆਦਿ ਸਾਰਾ ਕੁਝ ਬਾਦ, ਭਾਵ ਕਿ ਵਿਅਰਥ ਹੈ, ਫਜ਼ੂਲ ਹੈ। ਧਿਗ ਸਿੱਧੀ ਧਿਗ ਕਰਮਾਤ, ਮਹਾਰਾਜ ਕਹਿੰਦੇ ਲਾਹਣਤ ਹੈ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜਿਹੜੀ ਸਿੱਧੀ ਹੈ, ਲਾਹਣਤ ਹੈ ਉਸ ਕਰਾਮਾਤ ਤੇ ਜਿਹੜੀ ਪਰਮੇਸ਼ਰ ਦੇ ਨਾਮ ਤੋਂ ਬਗੈਰ ਹੋਵੇ। ਮਹਾਰਾਜ ਕਹਿੰਦੇ ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਅਸਲ ਦੇ ਵਿੱਚ ਉਹੀ ਸਿੱਧੀ ਹੈ ਤੇ ਉਹੀ ਕਰਾਮਾਤ ਹੈ ਜਿਹਨੂੰ ਪਾਤਸ਼ਾਹ ਅਚਿੰਤ ਭਾਵ ਸੁਤੇ ਸਿੱਧ ਹੀ ਤਰੁੱਠ ਕੇ ਦਾਤ ਕਰ ਦੇਣ। ਕਹਿੰਦੇ ਨਾਨਕ ਗੁਰਮੁਖੇ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ। ਨਾਨਕ ਗੁਰਮੁਖੇ ਹਰ ਨਾਮ ਮਨ ਵਸੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰਮੁਖ ਹੋਇਆਂ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ, ਉਹ ਹਰੀ ਪਰਮੇਸ਼ਰ ਦਾ ਨਾਮ ਜਿਹਦੇ ਵੀ ਮਨ ਦੇ ਵਿੱਚ ਵਸ ਜਾਂਦਾ ਹੈ, ਅਸਲ ਦੇ ਵਿੱਚ ਭਾਈ ਇਹੀ ਸਿੱਧੀ ਹੈ ਔਰ ਇਹੀ ਕਰਾਮਾਤ ਹੈ। ਸੋ ਅੱਗੋਂ ਵਾਰ ਦੀ ਵੀਹਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵਹਿ ਹਰ ਗੁਣ ਛੰਤਾ। ਹਰ ਕੀਰਤਨ ਕਰਹਾ ਹਰ ਜਸ ਸੁਣੈ, ਤਿਸ ਕਵਲਾ ਕੰਤਾ। ਹਮ ਢਾਡੀ ਹਰ ਪ੍ਰਭ ਖਸਮ ਕੇ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਹਰੀ ਪ੍ਰਭੂ ਜੀ ਦੇ, ਉਸ ਖਸਮ ਦੇ, ਉਸ ਮਾਲਕ ਸੁਆਮੀ ਦੇ ਢਾਡੀ ਹਾਂ, ਮਿਰਾਸੀ ਹਾਂ। ਔਰ ਕੀ ਗਾਉਣਾ ਕਰਦੇ ਹਾਂ? ਕਹਿੰਦੇ ਨਿਤ ਗਾਵੈ ਹਰ ਗੁਣ ਛੰਤਾ, ਤੇ ਨਿਤ ਉਸ ਹਰੀ ਪਰਮੇਸ਼ਰ ਜੀ ਦੇ ਗੁਣਾਂ ਰੂਪੀ ਛੰਤਾਂ ਨੂੰ, ਗੁਣਾਂ ਰੂਪੀ ਗੀਤਾਂ ਨੂੰ ਗਾਉਣਾ ਕਰਦੇ ਹਾਂ। ਕਹਿੰਦੇ ਹਰ ਕੀਰਤਨ ਕਰਹਾ ਹਰ ਜਸ ਸੁਣੈ, ਤਿਸ ਕਵਲਾ ਕੰਤਾ।
ਤੇ ਅਸੀਂ ਉਸ ਹਰੀ ਪਰਮੇਸ਼ਰ ਜੀ ਦਾ ਕੀਰਤਨ ਹੀ ਕਰਨਾ ਕਰਦੇ ਹਾਂ, ਉਸ ਹਰੀ ਪਰਮੇਸ਼ਰ ਜੀ ਦਾ ਜਸ ਭਾਵ ਮਹਿਮਾ ਜਾਂ ਵਡਿਆਈ ਹੀ ਸੁਣਨੀ ਕਰਦੇ ਹਾਂ। ਕਿਹੜੇ ਹਰੀ ਪਰਮੇਸ਼ਰ ਜੀ ਦਾ? ਤਿਸ ਕਵਲਾ ਕੰਤਾ। ਤਿਸ ਕਵਲਾ ਕੰਤਾ ਅਰਥਾਤ ਕਿ ਉਸ ਕਮਲ ਦੇ ਫੁੱਲ ਚੋਂ ਪੈਦਾ ਹੋਣੇ ਵਾਲੀ ਕਵਲਾ ਭਾਵ ਕਿ ਮਾਇਆ ਦੇ ਕੰਤ, ਮਾਇਆ ਦੇ ਸੁਆਮੀ, ਮਾਇਆ ਦੇ ਪਤੀ ਪਰਮੇਸ਼ਰ ਜੀ ਦੇ। ਸੋ ਮਹਾਰਾਜ ਕਹਿੰਦੇ ਹਰ ਦਾਤਾ ਸਭ ਜਗਤ ਭਿਖਾਰੀਆ ਮੰਗਤ ਜਨ ਜੰਤਾ। ਹਰ ਦਾਤਾ ਸਭ ਜਗਤ ਭਿਖਾਰੀਆ, ਹਰੀ ਪਰਮੇਸ਼ਰ ਇਕੱਲਾ ਹੀ ਦਾਤਾ ਹੈ, ਬਾਕੀ ਸਾਰਾ ਜਗਤ ਭਿਖਾਰੀ ਆ, ਜਾਚਕ ਹੈ। ਮਹਾਰਾਜ ਕਹਿੰਦੇ ਮੰਗਤ ਜਨ ਜੰਤਾ, ਜਿੰਨੇ ਵੀ ਜਨ ਨੇ, ਜਿੰਨੇ ਵੀ ਦਾਸ ਨੇ, ਜਿੰਨੇ ਵੀ ਜੰਤ ਭਾਵ ਸੂਖਮ ਜੀਵ ਹਨ, ਸਾਰੇ ਮੰਗਤੇ ਹਨ, ਜਾਚਕ ਹਨ ਪਾਤਸ਼ਾਹ ਜੀ ਦੇ। ਕਹਿੰਦੇ ਹਰ ਦੇਵਹੁ ਦਾਨ ਦਇਆਲ ਹੋਏ ਵਿੱਚ ਪਾਥਰ ਕ੍ਰਿਮ ਜੰਤਾ। ਹਰ ਦੇਵਹੁ ਦਾਨ ਦਇਆਲ ਹੋਏ, ਹਰੀ ਪਰਮੇਸ਼ਰ ਜੀ ਤੁਸੀਂ ਦਇਆਲੂ ਹੋ ਕੇ ਦਇਆ ਦੇ ਘਰ ਦੇ ਵਿੱਚ ਆ ਕੇ ਜੀਵਾਂ ਨੂੰ ਦਾਨ ਦੇਣਾ ਕਰਦੇ ਜੋ। ਕਿਹਨੂੰ ਕਿਹਨੂੰ? ਵਿੱਚ ਪਾਥਰ ਕ੍ਰਿਮ ਜੰਤਾ, ਪੱਥਰਾਂ ਦੇ ਵਿੱਚ ਕਿਰਮਾਂ ਨੂੰ, ਕੀੜਿਆਂ ਨੂੰ ਤੇ ਜੰਤਾ ਭਾਵ ਸੂਖਮ ਜੀਵਾਂ ਨੂੰ ਵੀ ਦਾਨ ਦੇਣਾ ਕਰਦੇ ਹੋ। ਕਹਿੰਦੇ ਜਨ ਨਾਨਕ ਨਾਮ ਧਿਆਇਆ ਗੁਰਮੁਖੇ ਧਨਵੰਤਾ। ਜਨ ਨਾਨਕ ਨਾਮ ਧਿਆਇਆ, ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਵੀ ਜਨਾਂ ਨੇ ਹਰੀ ਪਰਮੇਸ਼ਰ ਜੀ ਦੇ ਦਾਸਾਂ ਨੇ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ, ਮਹਾਰਾਜ ਕਹਿੰਦੇ ਗੁਰਮੁਖੇ ਧਨਵੰਤਾ, ਉਹ ਗੁਰਮੁਖ ਗੁਰੂ ਪਿਆਰੇ ਧਨਾਢ ਹਨ, ਅਮੀਰ ਹਨ। ਸੋ ਅੱਗੋਂ ਇੱਕੀਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ੍ਹ ਥਕੇ, ਦੂਜਾ ਭਾਏ ਖੁਆਰ। ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ। ਮਹਾਰਾਜ ਕਹਿੰਦੇ ਨਿਰਾ ਪੜ੍ਹਨਾ ਤੇ ਵਿਚਾਰਨਾ ਸੰਸਾਰ ਦੀ ਕਾਰ ਬਣ ਚੁੱਕੀ ਹੈ, ਸੰਸਾਰ ਦਾ ਵਿਹਾਰ ਬਣ ਚੁੱਕਾ, ਧੰਦਾ ਬਣ ਚੁੱਕਾ, ਰਸਮ ਬਣ ਚੁੱਕੀ ਹੈ। ਪਰੰਤੂ ਪੜ੍ਹਨ ਅਥਵਾ ਵਿਚਾਰਨ ਵਾਲੇ ਲੋਕਾਂ ਦੇ ਮਹਾਰਾਜ ਕਹਿੰਦੇ ਅੰਦਰ ਤ੍ਰਿਸ਼ਨਾ ਵਿਕਾਰ, ਮਾਇਆ ਦੀ ਤੇਹ ਬਹੁਤ ਹੈ, ਮਾਇਆ ਦੀ ਭੁੱਖ ਬਹੁਤ ਹੈ, ਅੰਦਰ ਵਿਕਾਰ ਬਹੁਤ ਹਨ ਐਸੇ ਲੋਕਾਂ ਦੇ ਵੀ। ਕਹਿੰਦੇ ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜਾ ਭਾਏ ਖੁਆਰ।
ਹਉਮੈ ਵਿੱਚ ਸਭ ਪੜ੍ਹ ਥੱਕੇ, ਅਰਥਾਤ ਕਿ ਹਉਮੈ ਅਥਵਾ ਅਹੰਕਾਰ ਦੇ ਵਿੱਚ ਗਲਤਾਨ ਹੋ ਕੇ ਸਾਰੇ ਲੋਕ ਹੀ ਪੜ੍ਹ ਪੜ੍ਹ ਕੇ ਥੱਕ ਗਏ। ਪਰੰਤੂ ਪਾਤਸ਼ਾਹ ਕਹਿੰਦੇ ਦੂਜਾ ਭਾਏ ਖੁਆਰ, ਦੂਜ ਭਾਵ 'ਚ ਗਲਤਾਨ ਹੋਣ ਦੇ ਨਾਤੇ, ਦੂਜ ਪ੍ਰੇਮ ਅਥਵਾ ਮਾਇਆ ਦੇ ਪ੍ਰੇਮ ਦੇ ਵਿੱਚ ਗਲਤਾਨ ਹੋਣ ਦੇ ਨਾਤੇ ਖੁਆਰ ਹੋ ਰਹੇ ਹਨ, ਖਰਾਬ ਹੋ ਰਹੇ ਹਨ। ਕਹਿੰਦੇ ਸੋ ਪੜ੍ਹਿਆ ਸੋ ਪੰਡਿਤ ਬੀਨਾ ਗੁਰ ਸ਼ਬਦ ਕਰੇ ਵਿਚਾਰ। ਅਸਲ ਦੇ ਵਿੱਚ ਉਹੀ ਪੜ੍ਹਿਆ ਲਿਖਿਆ ਹੈ, ਉਹੀ ਮਹਾਰਾਜ ਕਹਿੰਦੇ ਬੀਨਾ ਪੰਡਤ ਹੈ, ਸਿਆਣਾ ਵਿਦਵਾਨ ਹੈ। ਕਿਹੜਾ? ਗੁਰ ਸ਼ਬਦ ਕਰੇ ਵਿਚਾਰ, ਜਿਹੜਾ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੀ ਅਸਲੀ ਵਿਚਾਰ ਕਰਨੀ ਕਰਦਾ ਹੈ। ਕਿਵੇਂ ਦੀ ਵਿਚਾਰ? ਕਹਿੰਦੇ ਅੰਦਰ ਖੋਜੈ ਤਤ ਲਹਾ ਪਾਏ ਮੋਖ ਦੁਆਰ। ਜਿਹੜਾ ਆਪਣੇ ਅੰਦਰ ਦੀ ਖੋਜ ਕਰਦਾ ਹੈ, ਤਤ ਸਰੂਪ ਪਰਮੇਸ਼ਰ ਨੂੰ ਲੱਭਣਾ ਕਰਦਾ ਹੈ ਅਤੇ ਪਾਏ ਮੋਖ ਦੁਆਰ, ਅੰਦਰੋਂ ਮੁਕਤੀ ਦੇ ਦਰਵਾਜ਼ੇ ਨੂੰ, ਮੋਖ ਦੇ ਦੁਆਰੇ ਨੂੰ ਪਾਉਣਾ ਕਰਦਾ ਹੈ। ਕਹਿੰਦੇ ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ। ਗੁਣ ਨਿਧਾਨ ਹਰ ਪਾਇਆ, ਮਹਾਰਾਜ ਕਹਿੰਦੇ ਉਹਨਾਂ ਗੁਰਮੁਖਾਂ ਗੁਰੂ ਪਿਆਰੇ ਨੇ ਅੰਦਰੋਂ ਗੁਣਾਂ ਦੇ ਖਜ਼ਾਨੇ ਹਰੀ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਕਿਹਨਾਂ ਨੇ? ਸਹਿਜ ਕਰੇ ਵਿਚਾਰ, ਜਿਹੜੇ ਸੁਤੇ ਸਿੱਧ ਹੀ ਪਰਮੇਸ਼ਰ ਦੀ ਵਿਚਾਰ ਕਰਨੀ ਕਰਦੇ ਹਨ, ਨਿਰਯਤਨ ਹੀ ਜਾਂ ਅਸਲੀ ਸਹਿਜ ਅਵਸਥਾ ਦੀ ਜਿਹੜੇ ਵਿਚਾਰ ਕਰਨੀ ਕਰਦੇ ਹਨ। ਕਹਿੰਦੇ ਧੰਨ ਵਾਪਾਰੀ ਨਾਨਕਾ ਜਿਸ ਗੁਰਮੁਖੇ ਨਾਮ ਆਧਾਰ। ਧੰਨ ਵਾਪਾਰੀ ਨਾਨਕਾ, ਧੰਨਤਾ ਜੋਗ ਨੇ ਉਹ ਵਪਾਰੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਕਿਹੜੇ ਵਪਾਰੀ ਧੰਨਤਾ ਜੋਗ ਹਨ? ਕਹਿੰਦੇ ਜਿਸ ਗੁਰਮੁਖੇ ਨਾਮ ਆਧਾਰ, ਤੇ ਗੁਰਮੁਖ ਹੋਇਆ ਜਿਨ੍ਹਾਂ ਦਾ ਕੇਵਲ ਤੇ ਕੇਵਲ ਹਰੀ ਪਰਮੇਸ਼ਰ ਦਾ ਨਾਮ ਹੀ ਆਧਾਰ ਹੈ, ਆਸਰਾ ਹੈ, ਉਹ ਵਪਾਰੀ ਧੰਨਤਾ ਜੋਗ ਹਨ। ਸੋ ਅੱਗੋਂ ਆਪਣੇ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਵੇਣਾ ਮਨ ਮਾਰੇ ਕੋਏ ਨਾ ਸਿਝਈ, ਵੇਖੋ ਕੋ ਲਿਵ ਲਾਏ। ਭੇਖ ਧਾਰੀ ਤੀਰਥੀ ਭਵ ਥੱਕੇ, ਨਾ ਇਹੋ ਮਨ ਮਾਰਿਆ ਜਾਏ। ਵੇਣਾ ਮਨ ਮਾਰੇ ਕੋਏ ਨਾ ਸਿਝਈ, ਮਹਾਰਾਜ ਕਹਿੰਦੇ ਆਪਣੇ ਮਨ ਨੂੰ ਮਾਰਨ ਤੋਂ ਬਗੈਰ ਕੋਈ ਵੀ ਸਫਲ ਨਹੀਂ ਹੋ ਸਕਦਾ। ਵੇਖੋ ਕੋ ਲਿਵ ਲਾਏ, ਬੇਸ਼ੱਕ ਜਿਹੜਾ ਮਰਜ਼ੀ ਲਿਵ ਜੋੜ ਕੇ ਦੇਖ ਲਓ, ਮਹਾਰਾਜ ਕਹਿੰਦੇ ਬਿਰਤੀ ਜੋੜ ਕੇ ਦੇਖ ਲਓ, ਆਪਣੇ ਮਨ ਨੂੰ ਮਾਰਨ ਤੋਂ ਬਗੈਰ ਸਫਲਤਾ ਮਿਲ ਨਹੀਂ ਸਕਦੀ। ਕਹਿੰਦੇ ਭੇਖ ਧਾਰੀ ਤੀਰਥੀ ਭਵ ਥੱਕੇ, ਨਾ ਇਹੋ ਮਨ ਮਾਰਿਆ ਜਾਏ।
ਜਿਹੜੇ ਤਰ੍ਹਾਂ ਤਰ੍ਹਾਂ ਦੇ ਭੇਖ ਬਣਾਉਣੇ ਵਾਲੇ ਭੇਖਧਾਰੀ ਨੇ, ਮਹਾਰਾਜ ਕਹਿੰਦੇ ਤੀਰਥਾਂ ਤੇ ਭੌਂ ਭੌਂ ਕੇ ਥੱਕ ਗਏ, ਪਰੰਤੂ ਉਹਨਾਂ ਦੇ ਕੋਲੋਂ ਵੀ ਮਹਾਰਾਜ ਕਹਿੰਦੇ ਨਾ ਇਹੋ ਮਨ ਮਾਰਿਆ ਜਾਏ, ਮਨ ਮਾਰਿਆ ਨਾ ਗਿਆ ਕਿਸੇ ਦੇ ਕੋਲੋਂ ਵੀ। ਕਹਿੰਦੇ ਗੁਰਮੁਖ ਇਹੋ ਮਨ ਜੀਵਤ ਮਰੈ ਸੱਚ ਰਹੈ ਲਿਵ ਲਾਏ। ਤੇ ਜਿਹੜੇ ਗੁਰਮੁਖ ਗੁਰੂ ਪਿਆਰੇ ਨੇ, ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਸਿੱਖ ਨੇ, ਉਹਨਾਂ ਦਾ ਇਹੋ ਮਨ ਜੀਵਤ ਭਾਅ ਤੋਂ ਮਰ ਜਾਂਦਾ ਹੈ। ਹਉਮੈ ਅਥਵਾ ਅਹੰਕਾਰ ਵਾਲੇ ਬੰਨਿਓ ਮਰ ਜਾਂਦਾ, ਹੰਗਤਾ ਮਮਤਾ ਮਰ ਜਾਂਦੀ, ਦੇਹ ਦੇ ਆਸ ਛੱਡ ਦਿੰਦੇ ਹਨ। ਔਰ ਸੱਚ ਰਹੈ ਲਿਵ ਲਾਏ, ਇਸ ਤਰੀਕੇ ਦੇ ਨਾਲ ਉਹ ਸਤ ਸਰੂਪ ਪਰਮੇਸ਼ਰ ਅਥਵਾ ਉਸ ਦੇ ਨਾਮ ਦੇ ਨਾਲ ਲਿਵ ਲਾ ਛੱਡਦੇ ਹਨ, ਬਿਰਤੀ ਜੋੜ ਛੱਡਦੇ ਹਨ। ਕਹਿੰਦੇ ਨਾਨਕ ਇਸ ਮਨ ਕੀ ਮਲ ਇਹ ਉਤਰੈ ਹਉਮੈ ਸ਼ਬਦ ਜਲਾਏ। ਨਾਨਕ ਇਸ ਮਨ ਕੀ ਮਲ ਇਹ ਉਤਰੈ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਸ ਮਨ ਤੋਂ ਵਿਕਾਰਾਂ ਦੀ, ਐਬਾਂ ਔਗਣਾਂ ਦੀ ਮੈਲ ਇਸ ਤਰੀਕੇ ਦੇ ਨਾਲ ਉਤਰਦੀ ਹੈ। ਕਹਿੰਦੇ ਹਉਮੈ ਸ਼ਬਦ ਜਲਾਏ ਕਿਵੇਂ? ਉਹ ਆਪਣੇ ਅੰਦਰ ਦੀ ਹਉਮੈ ਨੂੰ ਗੁਰੂ ਮਹਾਰਾਜ ਜੀ ਦੇ ਸ਼ਬਦ ਦੁਆਰਾ ਜਲਾ ਦਿੰਦੇ ਹਨ, ਲੂਹ ਦਿੰਦੇ ਹਨ, ਸਾੜ ਦਿੰਦੇ ਹਨ। ਸੋ ਅੱਗੋਂ ਵਾਰ ਦੀ ਇੱਕੀਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਹਰ ਹਰ ਸੰਤ ਮਿਲਹੁ ਮੇਰੇ ਭਾਈ, ਹਰ ਨਾਮ ਦ੍ਰਿੜਾਵਹੁ ਇਕ ਕਿਨਕਾ। ਹਰ ਹਰ ਸਿੰਗਾਰ ਬਨਾਵਹੁ ਹਰ ਜਨ, ਹਰ ਕਾਪੜ ਪਹਿਰਹੁ ਖਿਮਕਾ। ਹਰ ਹਰ ਸੰਤ ਮਿਲਹੁ ਮੇਰੇ ਭਾਈ, ਅਰਥਾਤ ਕਿ ਉਸ ਹਰੀ ਹਰੀ ਪਰਮੇਸ਼ਰ ਜੀ ਦੇ ਸੰਤ ਜਨੋ, ਹੇ ਮੇਰੇ ਭਰਾਓ, ਤੁਸੀਂ ਮੈਨੂੰ ਮਿਲਣਾ ਕਰੋ ਔਰ ਮਿਲ ਕੇ ਕੀ ਕਿਰਪਾ ਕਰੋ। ਕਹਿੰਦੇ ਹਰ ਨਾਮ ਦ੍ਰਿੜਾਵਹੁ ਇੱਕ ਕਿਨਕਾ। ਉਹ ਜਿਹੜਾ ਹਰੀ ਪਰਮੇਸ਼ਰ ਜੀ ਦਾ ਨਾਮ ਹੈ ਨਾ, ਉਹਦਾ ਕੇਵਲ ਇੱਕ ਕਿਨਕਾ ਮਾਤਰ ਹੀ ਮੈਨੂੰ ਦ੍ਰਿੜ ਕਰਵਾ ਦੇਵੋ, ਪਰਪੱਕ ਕਰਾ ਦੇਵੋ ਨਾਮ ਦੇ ਵਿੱਚ। ਕਿਉਂਕਿ ਮਹਾਰਾਜ ਕਹਿੰਦੇ ਨੇ ਕਿਨਕਾ ਏਕ ਜਿਸ ਜੀ ਵਸਾਵੈ ਤਾ ਕੀ ਮਹਿਮਾ ਗਨੀ ਨਾ ਆਵੈ। ਸੋ ਮਹਾਰਾਜ ਕਹਿੰਦੇ ਹਰੀ ਦੇ ਸੰਤ ਜਨੋ ਮੇਰੇ ਭਰਾਓ, ਮੈਨੂੰ ਮਿਲ ਕੇ ਕੇਵਲ ਇੱਕ ਕਿਨਕਾ ਮਾਤਰ ਹੀ ਉਸ ਦੇ ਨਾਮ ਦਾ ਦ੍ਰਿੜ ਕਰਵਾ ਦੇਵੋ। ਕਹਿੰਦੇ ਹਰ ਹਰ ਸਿੰਗਾਰ ਬਨਾਵੋ ਹਰ ਜਨ, ਹਰ ਕਾਪੜ ਪਹਿਰੋ ਖਿਮਕਾ। ਹਰ ਹਰ ਸਿੰਗਾਰ ਬਨਾਵੋ ਹਰ ਜਨ, ਤੇ ਇਹ ਹਰੀ ਦੇ ਜਨੋ, ਹਰੀ ਦੇ ਦਾਸੋ, ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਸ਼ਿੰਗਾਰ ਬਣਾਉਣਾ ਕਰੋ। ਔਰ ਹਰ ਕਾਪੜ ਪਹਿਰੋ ਖਿਮਕਾ, ਤੇ ਉਹ ਹਰੀ ਪਰਮੇਸ਼ਰ ਦੇ ਦਰ ਤੋਂ ਮਹਾਰਾਜ ਕਹਿੰਦੇ ਉਹ ਜਿਹੜਾ ਗਰੀਬੀ ਵਾਲਾ ਕੱਪੜਾ ਪਹਿਨਣਾ ਕਰੋ ਆਪਣੇ ਤਨ ਬਦਨ ਤੇ। ਕਹਿਣ ਤੋਂ ਭਾਵ ਕਿ ਗਰੀਬੀ ਨੂੰ ਧਾਰਨ ਕਰਨੇ ਵਾਲਾ ਪੋਸ਼ਾਕਾ ਪਹਿਨਣਾ ਕਰੋ। ਕਹਿੰਦੇ ਐਸਾ ਸਿੰਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ।
ਐਸਾ ਸਿੰਗਾਰ ਮੇਰੇ ਪ੍ਰਭ ਭਾਵੈ, ਇਹੋ ਜਿਹਾ ਸ਼ਿੰਗਾਰ ਮੇਰੇ ਪ੍ਰਭੂ ਪਰਮੇਸ਼ਰ ਜੀ ਨੂੰ ਭਾਉਂਦਾ, ਚੰਗਾ ਲੱਗਦਾ। ਕਹਿੰਦੇ ਹਰ ਲਾਗੈ ਪਿਆਰਾ ਪ੍ਰੇਮ ਕਾ, ਅਰਥਾਤ ਕਿ ਹਰੀ ਪਰਮੇਸ਼ਰ ਜੀ ਨੂੰ ਪ੍ਰੇਮ ਦਾ ਸ਼ਿੰਗਾਰ ਹੀ ਭਾਈ ਚੰਗਾ ਲੱਗਦਾ ਹੈ, ਪਿਆਰਾ ਲੱਗਦਾ ਹੈ। ਕਹਿੰਦੇ ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲਕਾ। ਹਰ ਹਰ ਨਾਮ ਬੋਲੋ ਦਿਨ ਰਾਤੀ, ਉਹ ਹਰੀ ਹਰੀ ਪਰਮੇਸ਼ਰ ਜੀ ਦਾ ਨਾਮ ਬੋਲਣਾ ਕਰੋ ਦਿਨ ਰਾਤ ਅਖੰਡ ਰੂਪ ਦੇ ਵਿੱਚ, ਇੱਕ ਰਸ ਇੱਕ ਟੱਕ। ਸਭ ਕਿਲਬਿਖ ਕਾਟੈ ਇੱਕ ਪਲਕਾ। ਤੇ ਮਹਾਰਾਜ ਕਹਿੰਦੇ ਤੁਹਾਡੇ ਸਾਰੇ ਕਿਲਬਿਖ ਅਥਵਾ ਪਾਪ ਕੱਟ ਦੇਵੇ ਪਰਮੇਸ਼ਰ ਕੇਵਲ ਇੱਕ ਪਲਕ ਮਾਤਰ ਦੇ ਵਿੱਚ, ਅੱਖ ਪਲਕਾਰੇ ਦੇ ਵਿੱਚ ਹੀ। ਕਹਿੰਦੇ ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖੇ ਹਰ ਜਪ ਜਿਣ ਕਾ। ਹਰ ਹਰ ਦਇਆਲ ਹੋਵੈ ਜਿਸ ਉੱਪਰ, ਉਹ ਹਰੀ ਹਰੀ ਪਰਮੇਸ਼ਰ ਜੀ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦੇ ਉੱਪਰ, ਜੀਵ ਦੇ ਉੱਪਰ ਦਇਆਲੂ ਕਿਰਪਾਲੂ ਹੁੰਦੇ ਹਨ। ਸੋ ਗੁਰਮੁਖੇ ਹਰ ਜਪ ਜਿਣ ਕਾ, ਉਹ ਗੁਰਮੁਖ ਗੁਰੂ ਪਿਆਰਾ ਹਰੀ ਪਰਮੇਸ਼ਰ ਅਥਵਾ ਉਸ ਦੇ ਨਾਮ ਨੂੰ ਜਪ ਕੇ ਜਿਣਕਾ ਅਰਥਾਤ ਜੀਵਨ ਰੂਪੀ ਬਾਜੀ ਨੂੰ ਜਿੱਤ ਜਾਂਦਾ ਹੈ। ਕਹਿੰਦੇ ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਬਿਖ ਕਾਟੈ ਇਕ ਪਲਕਾ। ਹਰ ਹਰ ਦਇਆਲ ਹੋਵੈ ਜਿਸ ਉੱਪਰ, ਸੋ ਗੁਰਮੁਖੇ ਹਰ ਜਪ ਜਿਣ ਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।